ਪਿਛਲੇ ਬਹੱਤਰ ਘੰਟੇ ਤੋਂ ਸ਼ਿਵਜੋਤ ਇਨਕਲੇਵ ਦੀ Light ਬੰਦ ਹੈ ਜੀ। ਫੋਨ ਕਰਦੇ ਆ, ਕੋਈ ਚੁੱਕਦਾ ਨਹੀਂ। ਜੇ ਕੋਈ ਚੁੱਕਦਾ, ਕਹਿੰਦਾ ਲਾਈਨਮੈਨ ਦਾ ਨੰਬਰ ਲੈ ਲਓ, ਲਾਈਨਮੈਨ ਫੋਨ ਬੰਦ ਕਰ ਲੈਂਦਾ।
ਤੁਸੀਂ ਟਰਾਈ ਕੀਤਾ ਨੰਬਰ?
ਭਾਜੀ, ਪਿਛਲੇ ਬਹੱਤਰ ਘੰਟੇ ਤੋਂ ਮੈਂ ਆਪਣਾ ਫੋਨ ਦਿਖਾਨਾ, ਸੈਂਤੀ ਤੋਂ ਚਾਲੀ ਵਾਰ ਮੇਰਾ ਫੋਨ ਡਾਇਲਡ ਨੰਬਰ ਤੁਸੀਂ ਵੇਖ ਸਕਦੇ ਹੋ। ਅਸੀਂ ਘਰ ਤੋਂ ਨਿਕਲੇ ਕੰਪਲੇਂਟ ਲਿਖਾਉਣ ਲਈ, ਸਾਨੂੰ ਪੂਰੀ ਦੀ ਪੂਰੀ ਰਿਪੇਅਰ ਕਰਨ ਵਾਲੀ ਟੀਮ ਮਿਲਦੀ ਹੈ ਐਨੀ ਸਕੂਲ ਦੇ ਬਾਹਰ। ਉਹ ਕਹਿੰਦੇ ਨੇ ਘੰਟਾ ਦੋ ਘੰਟੇ ਰੁਕੋ, ਅਸੀਂ ਸ਼ਹਿਰ ਦਾ ਰਾਉਂਡ ਅਪ ਕਰ ਰਹੇ ਹਾਂ, ਅਸੀਂ ਉੱਤੇ ਬਾਅਦ Light ਜਗਾਉਂਦੇ ਹਾਂ। ਮੇਰੀ ਮਾਤਾ ਮਰਨ ਕੰਢੇ ਪਈ ਹੈ, ਮੇਰਾ ਛੋਟਾ ਜਿਹਾ ਜਵਾਕ ਹੈ ਜੀ। ਹਾਂਜੀ, ਆ ਮੇਰੇ ਨਾਲ ਦੇ ਸਾਰੇ ਸ਼ਿਵਜੋਤ ਵਾਲੇ ਨੇ ਜੀ, ਜਿਹੜੇ ਕੱਲੇ ਕੱਲੇ ਦੁਖੀ ਬੰਦੇ ਨੇ, ਜਿਨ੍ਹਾਂ ਨੇ ਮਿੰਨਤਾਂ ਪਾਈਆਂ ਕਿ ਸਾਡੀ Light ਚਲਾ ਦਿਓ। ਪਿਛਲੇ ਬਹੱਤਰ ਘੰਟੇ ਤੋਂ Light ਬੰਦ ਹੈ ਸਰ ਜੀ।
ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਵੇਲੇ ਅਸੀਂ ਮੌਜੂਦ ਹਾਂ kharar ਬੱਸ ਸਟੈਂਡ ਦੇ ਕੋਲ, ਜਿੱਥੇ ਕਿ ਪਬਲਿਕ ਵੱਲੋਂ Light ਨੂੰ ਲੈ ਕੇ, ਤੰਗੀ ਨੂੰ ਲੈ ਕੇ ਇੱਥੇ ਹੜਤਾਲ ਕੀਤੀ ਗਈ ਹੈ ਕਿ ਗੱਡੀਆਂ ਰੋਕੀਆਂ ਗਈਆਂ, ਕਿਉਂਕਿ ਕਹਿੰਦੇ ਸੁਣਵਾਈ ਨਹੀਂ ਹੋ ਰਹੀ। ਛੇ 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 ਸੱਤ ਸੱਤ ਘੰਟੇ Light ਗਈ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਈ, ਕੀ ਦਿੱਕਤ ਕੀ ਆ ਰਹੀ ਹੈ?
ਪਿਛਲੇ ਬਹੱਤਰ ਘੰਟੇ ਤੋਂ ਸ਼ਿਵਜੋਤ ਇਨਕਲੇਵ ਦੀ Light ਬੰਦ ਹੈ ਜੀ। ਫੋਨ ਕਰਦੇ ਆ, ਕੋਈ ਚੁੱਕਦਾ ਨਹੀਂ। ਜੇ ਕੋਈ ਚੁੱਕਦਾ, ਕਹਿੰਦਾ ਲਾਈਨਮੈਨ ਦਾ ਨੰਬਰ ਲੈ ਲਓ, ਲਾਈਨਮੈਨ ਫੋਨ ਬੰਦ ਕਰ ਲੈਂਦਾ।
ਤੁਸੀਂ ਟਰਾਈ ਕੀਤਾ ਨੰਬਰ?
ਭਾਜੀ, ਪਿਛਲੇ ਬਹੱਤਰ ਘੰਟੇ ਤੋਂ ਮੈਂ ਆਪਣਾ ਫੋਨ ਦਿਖਾਨਾ, ਸੈਂਤੀ ਤੋਂ ਚਾਲੀ ਵਾਰ ਮੇਰਾ ਫੋਨ ਡਾਇਲਡ ਨੰਬਰ ਤੁਸੀਂ ਵੇਖ ਸਕਦੇ ਹੋ। ਅਸੀਂ ਘਰ ਤੋਂ ਨਿਕਲੇ ਕੰਪਲੇਂਟ ਲਿਖਾਉਣ ਲਈ, ਸਾਨੂੰ ਪੂਰੀ ਦੀ ਪੂਰੀ ਰਿਪੇਅਰ ਕਰਨ ਵਾਲੀ ਟੀਮ ਮਿਲਦੀ ਹੈ ਐਨੀ ਸਕੂਲ ਦੇ ਬਾਹਰ। ਉਹ ਕਹਿੰਦੇ ਨੇ ਘੰਟਾ ਦੋ ਘੰਟੇ ਰੁਕੋ, ਅਸੀਂ ਸ਼ਹਿਰ ਦਾ ਰਾਉਂਡ ਅਪ ਕਰ ਰਹੇ ਹਾਂ, ਅਸੀਂ ਉੱਤੇ ਬਾਅਦ Light ਜਗਾਉਂਦੇ ਹਾਂ। ਮੇਰੀ ਮਾਤਾ ਮਰਨ ਕੰਢੇ ਪਈ ਹੈ, ਮੇਰਾ ਛੋਟਾ ਜਿਹਾ ਜਵਾਕ ਹੈ ਜੀ। ਹਾਂਜੀ, ਆ ਮੇਰੇ ਨਾਲ ਦੇ ਸਾਰੇ ਸ਼ਿਵਜੋਤ ਵਾਲੇ ਨੇ ਜੀ, ਜਿਹੜੇ ਕੱਲੇ ਕੱਲੇ ਦੁਖੀ ਬੰਦੇ ਨੇ, ਜਿਨ੍ਹਾਂ ਨੇ ਮਿੰਨਤਾਂ ਪਾਈਆਂ ਕਿ ਸਾਡੀ Light ਚਲਾ ਦਿਓ। ਪਿਛਲੇ ਬਹੱਤਰ ਘੰਟੇ ਤੋਂ Light ਬੰਦ ਹੈ ਸਰ ਜੀ। ਜੇ ਆਪ ਕੰਪਲੇਂਟ ਸਰ ਮੇਰੇ ਕੋਲ ਸਾਰਾ ਰਿਕਾਰਡ ਹੈ, ਕੋਈ ਸੁਣਵਾਈ ਨਹੀਂ।
ਤੇ ਨਹੀਂ ਤੁਸੀਂ ਕੰਪਲੇਂਟ ਕੀਤੀ ਇਹਨਾਂ ਨੂੰ?
ਕੋਈ ਜੇ ਕਹਿਣਗੇ ਵੀ ਆਪਾਂ ਰੀਸਟੋਰ ਕਰੀ ਹੈ, ਜੇ ਆਪਾਂ Light ਰੀਸਟੋਰ ਕਰੀ ਹੈ, ਉਹਦਾ ਮੈਸੇਜ ਆਂਦਾ ਬਕਾਇਦਾ, ਕੋਈ ਮੈਸੇਜ ਨਹੀਂ ਆਇਆ ਇਹਨਾਂ ਦਾ ਉਸ ਤੋਂ ਬਾਅਦ।
ਕੋਈ ਸਾਡਾ ਫੋਨ ਨਹੀਂ ਚੁੱਕਦਾ ਭਾਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਬੱਤੀ ਗਈ ਹੋਈ ਹੈ ਤੇ
ਬਹੱਤਰ ਘੰਟੇ ਤੋਂ ਭਾਜੀ, ਬਹੱਤਰ ਘੰਟੇ ਤੋਂ ਸ਼ਿਵਜੋਤ ਦੀ Light ਬੰਦ ਹੈ ਜੀ।
ਬਹੱਤਰ ਘੰਟੇ Light ਨਹੀਂ ਆਈ ਇੱਥੇ? ਤੇ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਬੇਨਤੀ ਕਰਦੇ ਆ ਭਗਵੰਤ ਮਾਨ ਨੂੰ, ਫ੍ਰੀ ਬਿਜਲੀ ਬੰਦ ਕਰ ਦੇ ਭਾਈ, ਪੈਸੇ ਲੈ ਲੈ, Light
ਪੈਸੇ ਲੈ ਲੈ,
ਪੈਸੇ ਦੇ ਦਾ।
ਦੇ ਦੇ।
ਬਿੱਲ ਦਸ ਦਸ ਹਜ਼ਾਰ ਦੇ ਪੰਦਰਾਂ।
ਪੁਰਾਣੀਆਂ ਸਰਕਾਰਾਂ ਪੈਸੇ ਲੈਂਦੀਆਂ ਸੀ ਪਰ Light ਦਿੰਦੀਆਂ ਸੀ। ਤੂੰ ਭਰਾਵਾ ਫ੍ਰੀ ਬਿਜਲੀ ਬੰਦ ਕਰ ਦੇ, Light ਲੈ ਲੈ। ਜਿਹੜਾ ਬੰਦਾ ਪੇ ਕਰ ਸਕਦਾ ਉਹਦੇ ਕੋਲ ਪੈਸੇ ਲੈ, ਜਿਹੜਾ ਨਹੀਂ ਕਰ ਸਕਦਾ ਉਹਨੂੰ ਫ੍ਰੀ ਕਰ ਦੇ।
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਇੱਥੇ ਕਹਿ ਸੁਣਿਆ ਜਾ ਰਿਹਾ ਕਿ ਇੱਥੇ ਗੱਡੀਆਂ ਵੀ ਲਗਾਈਆਂ ਗਈਆਂ ਸੀਗੀਆਂ।
ਗੱਡੀਆਂ ਲਾਈਆਂ, ਧੱਕੇ ਨਾਲ ਸਾਡੀਆਂ ਗੱਡੀਆਂ ਹਟਾ ਕੇ ਸਾਡੀਆਂ ਗੱਡੀਆਂ ਦੀਆਂ ਫੋਟੋਆਂ ਖਿੱਚੀਆਂ ਗਈਆਂ।
ਕਿੰਨਾਂ ਨੇ ਖਿੱਚੀਆਂ ਤੁਹਾਡੀਆਂ ਫੋਟੋਆਂ?
ਪੁਲਿਸ ਵਾਲਿਆਂ ਨੇ, ਪੁਲਿਸ ਵਾਲਿਆਂ ਨੇ।
ਇੱਥੇ ਏਐਸਆਈ ਸਾਹਿਬ ਖੜੇ ਨੇ, ਕੋਈ ਪੁਲਿਸ ਵਾਲੇ ਮੁਲਾਜ਼ਮ, ਹੁਣ ਉਹ ਵੀ ਨਿਕਲ ਗਏ ਨੇ।
ਅੱਛਾ, ਉਹ ਚੱਲ ਗਏ ਤੁਹਾਡੀ ਗੱਡੀਆਂ ਫੋਟੋਆਂ ਖਿੱਚ ਕੇ।
ਹਾਂਜੀ,
ਕੀ ਕਿਹਾ ਉਹਨਾਂ ਨੇ ਤੁਹਾਨੂੰ ਅੱਗੋਂ ਦੀ?
ਸਵੇਰੇ ਚਲਾਨ ਆ ਜਾਏਗਾ, ਜੇ ਕੋਈ ਐਂਬੂਲੈਂਸ ਰੋਕੀ ਤਾਂ ਪਰਚੇ ਦਊਂਗਾ।
ਤੇ ਉਹੀ ਕਹਿੰਦੇ ਵੀ ਚਲਾਣਾ ਆ ਜਾਊਗਾ ਤੇ ਬਿਜਲੀ ਨਹੀਂ ਆਣੀ।
ਜੇ ਤੁਸੀਂ ਕੋਈ ਗੱਡੀ ਰੋਕੀ, ਬਿਜਲੀ ਆਵੇ ਨਾ ਆਵੇ, ਤੁਸੀਂ ਮਹਿਕਮੇ ਖਾਨਪੁਰ ਜਾ ਕੇ ਧਰਨਾ ਦਿਓ।
ਜੇ ਹੁਣ ਸਾਰੇ ਕਹਿੰਦੇ ਵੀ ਚਲਾਣਾ ਆ ਜਾਊਗਾ, ਬਿਜਲੀ ਨਹੀਂ ਆਣੀ।
ਜੇ ਇੱਥੇ ਕੋਈ ਗੱਡੀ, ਐਂਬੂਲੈਂਸ, ਕਾਰ, ਬੱਸ ਰੋਕੀ, ਮੈਂ ਤੁਹਾਡੇ ਤੇ ਪਰਚਾ ਦਊਂਗਾ।
ਦਫ਼ਤਰ ਦੇ ਲਓ, ਦਫ਼ਤਰ
ਭਾਜੀ ਸਾਡੀ
ਐਸਆਈ
'ਚ ਕੋਈ ਬੰਦਾ
ਮਜਬੂਰੀ ਹੈ।
ਦਫ਼ਤਰ ਆ ਵਾ, ਦਫ਼ਤਰ ਬੰਦ ਪਿਆ, ਜਿਵੇਂ ਬਲੈਕ ਆਊਟ ਹੋਇਆ ਹੁੰਦਾ ਲੜਾਈ ਵੇਲੇ ਦਾ।
ਦਾ ਨਾਮ ਕੀ ਸੀਗਾ? ਮੈਂ ਤੁਹਾਨੂੰ ਮੌਕੇ ਦੀਆਂ ਦਫ਼ਤਰ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਲੋਕਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ। ਇਹ ਬਿਜਲੀ ਦਫ਼ਤਰ ਕਿਹਾ ਜਾਂਦਾ ਹੈ, ਜਿੱਥੇ ਕਿ ਮੌਕੇ ਤੇ ਕੋਈ ਵੀ ਮੌਜੂਦ ਨਹੀਂ ਹੈ।
ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਦਾਂ ਪ੍ਰੋਪਰ ਬਲੈਕ ਆਊਟ ਕੀਤਾ ਗਿਆ ਤੇ ਕੋਈ ਵੀ ਮੌਜੂਦ ਨਹੀਂ ਹੈ।
ਇੱਧਰ ਜੀ, ਇੱਧਰ ਦੇਖੋ, ਸਾਰੇ ਅੱਗੇ ਬਾਈਕ ਖੜੇ ਨੇ ਲੇਕਿਨ ਕੋਈ ਬੰਦਾ ਨਹੀਂ ਹੈਗਾ।
ਤੇ ਬੰਦੇ ਕਿੱਥੇ ਆ ਇਹਨਾਂ ਦੇ?
ਬੰਦੇ ਇਹਨਾਂ ਦੇ, ਅਸੀਂ ਪਿਛਲੇ ਤਿੰਨ ਘੰਟੇ ਤੋਂ ਇੱਥੇ ਆਏ ਹੋਏ ਆ, ਨਾ ਕੋਈ ਬੰਦਾ, ਨਾ ਬੰਦੇ ਦੀ ਜਾਤ ਹੈ, ਨਾ ਅਸੀਂ ਫੋਨ ਕਰ ਰਹੇ ਹਾਂ ਤਾਂ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਹੈ। ਕਿਸੇ ਨਾਲ ਜੇ ਨਾਲ ਗੱਲ ਹੋਈ ਹੈ, ਉਹ ਕਹਿ ਰਹੇ ਜੀ ਅਸੀਂ ਮੁਹਾਲੀ ਹੈਗੇ ਹਾਂ।
ਆਹ ਦੇਖੋ ਜੀ, ਦਫ਼ਤਰ ਆਇਆ ਜਿੱਥੇ ਤਾਲਾ ਲੱਗਾ ਹੋਇਆ।
ਕੰਪਲੇਂਟ ਦਫ਼ਤਰ ਇਹ ਹੈ, ਆ ਨੋਡਲ ਦਫ਼ਤਰ ਹੈ ਬਈ, ਕੰਪਲੇਂਟ ਦਫ਼ਤਰ ਇਹ ਹੈ।
ਇਹ ਵੀ ਹੈ।
ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਬਿਜਲੀ ਦਫ਼ਤਰ ਵੱਲੋਂ ਇੱਥੇ ਤਾਲਾ ਲੱਗਿਆ ਹੋਇਆ ਹੈ ਤੇ ਲੋਕੀ ਰੋਸ ਦੇ ਵਿੱਚ ਨੇ, ਕਿਉਂਕਿ ਇਹਨਾਂ ਦੀ ਬਹੱਤਰ ਬਹੱਤਰ ਘੰਟਿਆਂ ਤੋਂ ਲਾਈਟਾਂ ਨਹੀਂ ਆਈਆਂ, ਕਿ ਕੁਛ ਵੀ ਨਹੀਂ ਮਿਲ ਰਿਹਾ, ਤੇ ਕਹਿੰਦੇ ਨੰਬਰ ਵੀ ਮਿਲਾਇਆ ਤੇ ਫੋਨ ਸਵਿਚ ਆਫ ਆ ਰਹੇ ਨੇ।
ਅੱਗੇ ਅੱਗੇ ਦਫ਼ਤਰ ਦੇਖੋ, ਦਫ਼ਤਰ ਦਫ਼ਤਰ ਦੇ ਵਿੱਚ ਕੋਈ ਬੰਦਾ ਨਹੀਂ ਬੈਠਾ ਜਿਹੜਾ ਡਿਊਟੀ ਤੇ ਹੋਣਾ ਚਾਹੀਦਾ।
ਅੰਦਰ ਦੇਖਿਓ ਭਾਈ, ਅੰਦਰ ਚਲੋ।
ਦਫ਼ਤਰ ਖੁੱਲਾ, ਬਾਈਕ ਲੱਗੇ ਹੋਏ ਨੇ ਇੱਥੇ, ਲੇਕਿਨ ਬੰਦਾ ਹੈ ਨਹੀਂ।
ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਰਾਤ ਦੇ ਇੱਕ ਵਜੇ ਦੀਆਂ, ਕਿ ਲੋਕਾਂ ਨੇ ਸਾਨੂੰ ਕਾਲ ਕਰਕੇ ਬੁਲਾਇਆ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿੱਥੇ ਐਕਟਿਵਾ ਖੜੀ ਹੈ ਪਰ ਕੋਈ ਵੀ ਮੁਲਾਜ਼ਮ ਮੌਜੂਦ ਨਹੀਂ ਹੈ,
ਨਹੀਂ ਨਹੀਂ, ਆਹ ਦੇਖੋ ਜੀ, ਅੰਦਰ ਦਰਵਾਜ਼ਾ ਖੁੱਲਾ, Light ਬੰਦ ਹੈ, ਦਰਵਾਜ਼ਾ ਖੁੱਲਾ ਲੇਕਿਨ ਬੰਦ, ਮੌਕੇ ਤੇ ਕੋਈ ਨਹੀਂ ਮੌਜੂਦ ਹੈ।
ਪਰ ਕੋਈ ਵੀ ਇੱਥੇ ਮੌਕੇ ਤੇ ਮੌਜੂਦ ਨਹੀਂ ਹੈ।
ਬਾਈਕ ਸਾਰਿਆਂ ਦੇ ਖੜੇ ਨੇ ਅੰਦਰ, ਬਾਈਕ ਲੱਗੇ ਹੋਏ ਨੇ।
ਤੁਹਾਨੂੰ ਦਿਖਾ ਸਕਦੇ ਹਾਂ ਬਾਈਕਾਂ ਵੀ ਲੱਗੀਆਂ ਹੋਈਆਂ ਪਰ ਮੌਕੇ ਤੇ ਕੋਈ ਵੀ ਮੁਲਾਜ਼ਮ ਮੌਜੂਦ ਨਹੀਂ ਹੈ, ਨਾ ਤੇ ਕੋਈ ਇਹਨਾਂ ਦੀ ਕਾਲ ਐਕਸੈਪਟ ਕਰ ਰਿਹਾ।
ਕੁਰਸੀਆਂ ਖਾਲੀ ਪਈ ਹੈ, ਕੁਰਸੀਆਂ ਖਾਲੀ ਪਈ ਨੇ, ਕੋਈ ਨਹੀਂ ਹੈ ਕੁਰਸੀਆਂ 'ਤੇ ਬੈਠੇ।
ਬਾਈਕਾਂ ਵੀ ਲੱਗੀਆਂ ਹੋਈਆਂ ਪਰ ਸਭ ਕੁਝ ਬੰਦ ਹੈ। ਤੇ ਅਗਰ ਬਾਈਕਾਂ ਲੱਗੀਆਂ ਤੇ ਮੁਲਾਜ਼ਮ ਕਿੱਥੇ ਨੇ, ਇਹ ਕਿਸੇ ਨੂੰ ਕੁਝ ਨਹੀਂ ਪਤਾ।
ਕਿਹਨੂੰ ਕੰਪਲੇਂਟ ਕਰੀਏ ਅਸੀਂ? ਕਿਹਨੂੰ ਕੰਪਲੇਂਟ ਕਰੀਏ ਭਾਜੀ ਅਸੀਂ? ਕਿਸੇ ਨੂੰ ਕੰਪਲੇਂਟ ਕਰੀਏ?
ਰਿਪੋਰਟਰ ਸਾਹਿਬ, ਰਿਪੋਰਟਰ ਸਾਹਿਬ,
ਕੰਪਲੇਂਟ ਕਰਨ ਵਾਲਾ ਕੋਈ ਹੈ ਨਹੀਂ, ਸੁਣਨ ਵਾਲਾ ਕੋਈ ਹੈ ਨਹੀਂ ਭਾਜੀ। ਕਿਹਨੂੰ ਕੰਪਲੇਂਟ ਕਰੀਏ ਦੱਸੋ?
ਤੇ ਬਾਈਕਾਂ ਇਹਨਾਂ ਦੇ ਅੰਦਰ ਲੱਗੀਆਂ ਹੋਈਆਂ।
ਕੋਈ ਇੱਕ ਬੰਦਾ ਨਹੀਂ ਹੈਗਾ ਭਾਜੀ। ਕਿਸੇ ਨੂੰ ਕਿਸ ਨੂੰ ਕੰਪਲੇਂਟ ਕਰੀਏ ਅਸੀਂ ਦੱਸੋ? ਕੰਪਲੇਂਟ ਸੁਣਨ ਵਾਲਾ ਕੋਈ ਹੈ ਨਹੀਂ।
ਰਿਪੋਰਟਰ ਸਾਹਿਬ, ਮੈਂ ਇੱਕ ਬੇਨਤੀ ਕਰਨਾ ਚਾਹੂੰਗਾ।
ਚੈੱਕ ਕਰ ਲਓ, ਸੌ ਬੰਦਾ ਖੜਿਆ ਬਾਈ, ਆ ਚੈੱਕ ਕਰੋ, ਸੌ ਬੰਦਾ।
ਸਾਡੀ ਸੁਸਾਇਟੀ ਦਾ ਸਾਡੀ ਸੁਸਾਇਟੀ ਦਾ ਟਰਾਂਸਫਾਰਮਰ ਸੜ ਗਿਆ।
ਸੌ।
ਸਾਨੂੰ ਇਹ ਕਿਹਾ ਗਿਆ ਬਿਜਲੀ ਮਹਿਕਮੇ ਵੱਲੋਂ। ਸਾਡੀ ਸੁਸਾਇਟੀ ਦੇ ਪ੍ਰਧਾਨ, ਜਿਨ੍ਹਾਂ ਨੂੰ ਆਪਾਂ ਮੋਹਤਬਰ ਬਣਾਉਂਦੇ ਆ, ਬਜ਼ੁਰਗ ਹੈ, ਸਭ ਦੀ ਗੱਲ ਰੱਖਣਗੇ, ਉਹਨਾਂ ਵੱਲੋਂ ਸਾਨੂੰ ਸੁਨੇਹਾ ਆਉਂਦਾ ਕਿ ਦੋ ਸੌ, ਤਿੰਨ ਸੌ, ਪੰਜ ਸੌ, ਸੌ, ਪੰਜਾਹ, ਜਿਹਦੀ ਜੋ ਸਮਰੱਥਾ ਹੈ ਉਹ ਦਵੇ। ਟਰਾਂਸਫਾਰਮਰ ਨਵਾਂ ਰਖਾਉਣ ਲਈ ਅੱਠ ਤੋਂ ਨੌ ਹਜ਼ਾਰ ਰੁਪਈਆ ਖਰਚਾ ਆਏਗਾ। ਸਾਡੇ ਕੋਲ ਦੋ ਸੌ ਦੋ ਸੌ, ਤਿੰਨ ਤਿੰਨ ਸੌ, ਸੌ ਸੌ, ਪੰਜਾਹ ਪੰਜਾਹ ਲਏ ਜਾਂਦੇ ਨੇ। ਟਰਾਂਸਫਾਰਮਰ ਨਵਾਂ ਰੱਖਿਆ ਜਾਂਦਾ, Light ਆਉਂਦੀ ਹੈ, ਉਸ ਤੋਂ ਬਾਅਦ ਟੋਟਲ ਤੀਹ ਤੋਂ ਪੈਂਤੀ ਮਿੰਟ ਲਈ Light ਚੱਲ ਜਾਂਦੀ ਹੈ। ਪੈਂਤੀ ਤੋਂ ਚਾਲੀ ਫਲੈਟਾਂ ਦੀ Light ਜਿਨ੍ਹਾਂ ਦੀ ਅੱਜ ਤੋਂ ਬਹੱਤਰ ਘੰਟੇ ਪਹਿਲਾਂ ਵੀ ਬੰਦ ਸੀ, ਉਹਨਾਂ ਦੀ ਅੱਜ ਵੀ ਉਹਨਾਂ ਪੈਂਤੀ ਪੈਂਤੀ ਮਿੰਟ ਬਾਅਦ ਹੁਣ ਵੀ ਬੰਦ ਹੈ। ਫਿਰ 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 ਕਰਪਸ਼ਨ ਕਿੱਥੇ ਗਈ?
ਕੀ ਕਰੀਏ ਦੱਸੋ?
ਉਹ ਨੌ ਹਜ਼ਾਰ ਰੁਪਈਆ ਪੰਜਾਬ ਸਰਕਾਰ ਨੇ ਕਿਸ ਗੱਲ ਦਾ ਸਾਡੇ ਕੋਲ ਚਾਰਜ ਕਰਿਆ ਸਾਡੇ ਮੋਹਤਬਾਰਾਂ ਦੇ ਥਰੂ ਵੀ ਜੇ Light ਰਾਤ ਨੂੰ ਜਗਾਣੀ ਹੈ ਤੁਹਾਨੂੰ ਇਹ ਪੈਸੇ ਪੇ ਕਰਨੇ ਪੈਣੇ? ਅਸੀਂ ਪੈਸੇ ਹਜ਼ਾਰ ਹਜ਼ਾਰ ਵੀ ਪੇ ਕਰਨ ਨੂੰ ਤਿਆਰ ਆ, ਅਸੀਂ ਬਿਜਲੀ ਦੇ ਛੇ ਸੌ ਯੂਨਿਟ ਵੀ ਛੱਡਣ ਨੂੰ ਤਿਆਰ ਆ, ਪਰ ਸਾਨੂੰ Light ਪ੍ਰੋਪਰ ਦਿੱਤੀ ਜਾਵੇ ਗਰਮੀ ਗਰਮੀ।
ਤੇ ਹੁਣ ਤੱਕ ਤੁਸੀਂ ਲਾਈਟ ਤੋਂ ਕਿੰਨਾ ਕੁ ਪਰੇਸ਼ਾਨ ਹੋ ਚੁੱਕੇ ਹੋ?
ਬਹੱਤਰ ਘੰਟੇ ਤੋਂ ਅਸੀਂ ਪਰੇਸ਼ਾਨ ਆ ਭਾਜੀ।
ਬਿਲਕੁਲ ਵੀ Light ਨਹੀਂ ਆਈ, ਇੱਕ ਮਿੰਟ ਵੀ Light
ਬਿਲਕੁਲ ਨਹੀਂ ਭਾਜੀ।
ਬਿਲਕੁਲ ਬਿਲਕੁਲ ਨਹੀਂ।
ਜਨਵਰੀ ਮਹੀਨੇ ਦੇ ਵਿੱਚ ਸਾਡੀ ਸੁਸਾਇਟੀ ਦੇ ਵਿੱਚ ਅੱਠ ਤੋਂ ਨੌਂ ਘੰਟੇ ਦਾ ਕੱਟ ਲੱਗਦਾ ਰਿਹਾ, ਟੋਟਲ ਦਸ ਤੋਂ ਬਾਰਾਂ ਦਿਨ, ਕਿ ਸਾਰੇ ਟਰਾਂਸਫਾਰਮਰ, ਸਾਰੀ ਵਾਇਰਿੰਗ ਅਪਡੇਟ ਕੀਤੀ ਜਾ ਰਹੀ ਹੈ ਤਾਂ ਕਿ ਆਉਣ ਵਾਲੀਆਂ ਗਰਮੀਆਂ 'ਚ ਲੋਡ ਵੱਧਦਾ, ਏਸੀ ਚੱਲਦੇ ਆ, ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਪਰ ਜਨਾਬ, ਮੈਂ ਇਹ ਪੁੱਛਣਾ ਚਾਹੁੰਦਾ ਵੀ ਉਹ ਅੱਠ ਅੱਠ ਨੌ ਨੌ ਘੰਟੇ ਦੇ ਕੱਟ ਜਿਹੜੇ ਬਿਜਲੀ ਮਹਿਕਮੇ ਨਾਲ ਰਲ ਕੇ ਸਾਡੀ ਸੁਸਾਇਟੀ ਨੇ ਜਾਂ ਸਾਡੇ ਬਿਲਡਰਾਂ ਨੇ ਲਾਏ ਨੇ, ਉਹਨਾਂ ਦਾ ਕਿਆ ਮੁੱਲ ਪੈ ਰਿਹਾ ਅੱਜ ਲਾਈਟ ਦੀ ਸਮੱਸਿਆ ਦਾ? ਜਿਵੇਂ ਪਿਛਲੇ ਸਾਲ ਸੀ, ਉਵੇਂ ਅੱਜ ਹੈ। ਉਹ ਅੱਠ ਅੱਠ ਨੌ ਨੌ ਘੰਟੇ ਦੇ ਕੱਟ ਕਿਉਂ ਲਾਏ ਗਏ? ਕਿਉਂ ਇਹ ਕਿਹਾ ਗਿਆ ਕਿ ਇਸ ਕਰਕੇ ਕੱਟ ਲਾਏ ਜਾ ਰਹੇ ਨੇ ਕਿ ਗਰਮੀਆਂ 'ਚ ਤੁਹਾਨੂੰ ਦਿੱਕਤ ਨਹੀਂ ਆਏਗੀ? ਤਾਰਾਂ ਉਵੇਂ ਸੜ ਰਹੀਆਂ, ਟਰਾਂਸਫਾਰਮਰ ਉਵੇਂ ਸੜ ਰਹੇ ਨੇ, ਕੌਣ ਜ਼ਿੰਮੇਵਾਰ ਹੈ? ਅੱਜ ਸਾਡੇ ਕੋਲ ਪੈਸੇ ਚਾਰਜ ਕਰੇ ਗਏ ਨੇ। ਜੇ ਅਸੀਂ ਕਿਹਾ ਗੂਗਲ ਪੇ ਕਰਦੇ ਨਹੀਂ, ਕੈਸ਼ ਚਾਹੀਦੇ ਨੇ, ਉਹ ਕਹਿੰਦੇ ਨੇ ਕੈਸ਼ ਲੈਣੇ ਨੇ। ਅੱਜ ਸਟ੍ਰਾਈਕ ਹੈ ਉਹਨਾਂ ਦੀ, ਆਊਟਸੋਰਸ ਵਾਲੇ ਬੰਦੇ ਪ੍ਰਾਈਵੇਟ ਤੌਰ ਤੇ ਆ ਰਹੇ ਨੇ, ਫਿਰ ਕਰਪਸ਼ਨ ਕਿੱਦਾਂ ਬੰਦ ਹੋਗੀ?
ਉਸ ਤੋਂ ਬਾਅਦ ਵੀ ਕੋਈ
ਵੱਡਾ ਭਾਈ ਆ ਗਿਆ ਆਪਣਾ, ਵੱਡਾ ਭਾਈ ਕਿਆ ਕਹਿੰਦਾ ਵੀਰੇ?
ਉਹ ਤੇ ਨਦੀ ਚ ਲੱਗੇ ਹੋਏ ਆ ਵੀਰੇ, ਉੱਥੇ ਕੰਮ ਕਰ
ਭਾਈ, ਕਿੰਨਾ ਕੁ ਟਾਈਮ ਲੱਗੇਗਾ? ਕਹਿੰਦੇ ਬਹੱਤਰ ਘੰਟੇ ਲਾਈਟ ਬੰਦ
ਨਦੀ
ਮੈਂ ਹੁਣੀ ਫੋਨ ਕਰਿਆ ਵੀਰੇ ਉਹਨਾਂ ਨੂੰ, ਉਹ ਕਹਿੰਦੇ ਘੰਟਾ ਲੱਗ ਜਾਊਗਾ ਉੱਥੇ ਮੇਨ ਲਾਈਨ।
ਘੰਟੇ ਤੱਕ ਲਾਈਟ ਆਈ
ਮਤਲਬ ਇਹ ਜਿਹੇ ਕੇਸ ਹੋ ਗਏ ਜਿਹੜੇ
ਤੇਜ਼ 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 ਹਨੇਰੀ ਕਰਕੇ ਵੀਰੇ ਉੱਤੇ ਵੀਰੇ ਪੋਲ ਗਿਰ ਗਏ।
ਦਸ ਦੀ ਆ ਰਹੀ ਹੈ, ਪੰਜ ਦੀ ਆ ਰਹੀ ਹੈ। ਉਹੀ ਤਾਂ ਗੱਲ ਸਹੀ ਗੱਲ ਹੈ ਫਿਰ ਬ੍ਰਦਰ ਯਾਰ, ਹੱਦ ਯਾਰ। ਬਸ ਖੈਰ ਦੇ ਆਪਣੇ ਪਿੰਡ ਆਪਣੇ ਨਾਲ ਲੱਗਦੇ ਆ ਫਿਰ।
ਆਪਣਾ ਇੱਕ ਫੀਡਰ ਹੁੰਦਾ ਹੈਗਾ ਥੋੜਾ, ਦਸ਼ਮੇਸ਼ ਫੀਡਰ ਹੈਗਾ, ਉਹ ਆਪਣਾ ਜਿਹੜੇ ਜੀਟੀਵੀ
ਸਾਡੀ ਗਲੀ 'ਚ ਵੀਰੇ। ਯਾਰ ਵੀਰ, ਉਹ ਦੱਸ ਮੈਨੂੰ ਵੀਰੇ।
ਮੀਟਰ ਨਹੀਂ ਚੱਲ ਰਿਹਾ। ਦਸ ਦੀ ਆ ਰਹੀ ਹੈ, ਪੰਜ ਦੀ ਆ
ਵੀਰੇ, ਇੱਥੇ ਨਦੀ ਵਿੱਚ ਜਾ ਕੇ ਉਹਨਾਂ ਨਾਲ ਗੱਲ ਕਰ ਲਓ, ਮੈਂ ਤਾਂ ਹੁਣ
ਇੱਕ ਲਾਈਨ ਸਾਡੇ ਵੀ ਉਧਰ, ਇੱਕ ਲਾਈਨ
ਭਾਈ, ਤੁਸੀਂ ਤੁਹਾਡਾ ਤੁਹਾਡਾ ਕੀ ਕੰਮ ਹੈ ਇੱਥੇ?
ਤੂੰ ਵੀ ਪੰਜਾਬੀ ਹੈ ਬ੍ਰਦਰ ਫਿਰ ਯਾਰ।
ਬਾਈ ਜੀ, ਤੁਹਾਡਾ ਇੱਥੇ ਕੰਮ ਕੀ ਕੰਮ ਹੈ?
ਲੋਕਲ ਹੈ ਸਾਰੇ, ਲੋਕਲ ਹੀ ਯਾਰ।
ਹਾਂਜੀ।
ਸ਼ਿਵਜੋਤ
ਕੰਪਲੇਂਟ ਸੈਂਟਰ ਤੇ ਕਹਿੰਦੇ ਬਹੱਤਰ ਘੰਟੇ ਲਾਈਟ ਨਹੀਂ ਆਈ, ਤੇ ਕੰਪਲੇਂਟ ਤੇ ਕੀ ਇਹਨਾਂ ਨੇ ਕੰਪਲੇਂਟ ਨਹੀਂ ਕੀਤੀ ਹਾਲ ਤੱਕ?
ਵੀਰੇ, ਸੀਐਚਬੀ ਬੰਦੇ ਸਾਰੇ ਟਰੈਕ ਤੇ ਗਏ ਹੋਏ ਹੈਗੇ ਉਹਨਾਂ
ਯਾਰ, ਜਿਹੜੇ ਹੁਣ ਲਾਈਟ ਆ ਗਈ, ਉਹ ਸੀਐਚਓ ਕਿੱਥੇ ਗਏ ਫਿਰ? ਤੇ ਮਤਲਬ ਜੋ ਵੀ ਤੁਸੀਂ ਗੱਲ ਕਰਦੇ ਆ।
ਕਿੰਨਾ ਕੁ ਟਾਈਮ ਲੱਗੇਗਾ ਇਹਨਾਂ ਲਾਈਟ ਆਉਣ ਨੂੰ?
ਵੀਰੇ, ਘੰਟਾ ਗਿਆ। ਮੈਂ ਮੈਂ ਹੁਣੀ ਲੈਨਮੈਨ ਨੇ ਵੀਰੇ ਮੈਨੂੰ ਫੋਨ ਕਰਿਆ, ਮੈਂ ਕਰਿਆ ਹੁਣ ਉਹਨੂੰ ਆਂਦੇ ਆਂਦੇ ਮੈਨੂੰ ਮੁੰਡੇ ਨੇ ਫੋਨ ਕਰਿਆ,
ਇੱਕ ਘੰਟੇ ਲਾਈਟ ਆ ਜਾਏਗੀ ਇਹਨਾਂ ਦੀ?
ਪੰਜ ਦੀ ਨਹੀਂ ਘੰਟੇ ਤੱਕ ਲਾਈਟ ਆ ਗਈ, ਨਾਮ ਬਦਲ ਦਿਓ ਮੇਰਾ।
ਉਹ ਕਹਿੰਦੇ ਘੰਟੇ ਤੱਕ ਕਰੂੰਗੇ।
ਅੱਧੇ ਏਰੀਆ 'ਚ ਕੁਝ ਜਗ੍ਹਾ ਲਾਈਟ ਆ ਗਈ, ਹੁਣੇ ਆ ਗਈ।
ਮੈਂ ਕੰਪਲੇਂਟਾਂ
ਕੁਝ ਜਗ੍ਹਾ ਲਾਈਟ ਆ ਗਈ ਭਾਜੀ।
ਇੱਕ ਸਾਈਡ ਹੁਣ ਨਿੱਜਰ ਰੋਡ ਬੰਦ ਸੀਗਾ, ਉਹ ਵੀ ਚਲਿਆ।
ਕੁਛ ਜਗ੍ਹਾ ਆ ਗਈ
ਨਹੀਂ ਨਹੀਂ, ਨਾਲ ਲੱਗਵੇਂ ਘਰ ਦੀ ਨਹੀਂ ਆ ਰਹੀ ਹੈਗੀ।
ਨਾਲ ਲੱਗਵੇ ਜੇਈ ਦਾ ਨੰਬਰ ਨੋਟ ਕਰ।
ਭਾਜੀ, ਕੁਝ ਜਗ੍ਹਾ ਲਾਈਟ ਆ ਗਈ ਹੁਣ। ਕੁਝ ਜਗ੍ਹਾ ਰਹਿ ਗਏ ਹੁਣ ਉਹਨਾਂ।
ਭਾਈ, ਜੇ ਸਾਹਿਬ ਦਾ ਫੋਨ ਨਹੀਂ ਚੱਕ ਰਹੇ।
ਜੇਈ ਸਾਹਿਬ ਫੋਨ ਨਹੀਂ।
ਉਹ ਤੁਹਾਡੇ ਲੈਂਡਮੈਨ ਦੇ ਫੋਨ ਚੱਕ ਰਹੇ, ਕੰਪਲੇਂਟ ਨੰਬਰ ਦਾ ਫੋਨ ਨਹੀਂ ਚੱਕ ਰਹੇ।
ਮੈਂ ਮੈਂ ਦੇਖੋ ਉਰੇ ਪ੍ਰਾਈਵੇਟ ਲੱਗਿਆ ਹੋਇਆਗਾ।
ਦੇਖੋ ਬਾਈ ਜੀ, ਪਤਾ ਕੀ ਆਪ ਜੀ ਆਪ ਜੀ ਦੇ ਅੱਗੇ ਆਪ ਜੀ ਦੇ ਅੱਗੇ ਇਹ ਰਿਕੁਐਸਟ ਹੈਗੀ ਹੈ
ਮੇਰੇ ਤਾਂ ਇਹਦੇ ਵਿੱਚ ਕੋਈ ਅੱਡਾ
ਬਾਈ ਫਿਰ ਦੇਖੋ, ਤੁਸੀਂ ਕੰਮ ਕਰਦੇ, ਠੀਕ ਹੈ ਮੇਰੇ
ਜੇਈ ਸਾਹਿਬ ਨੂੰ ਫੋਨ ਕਰ ਲਓ। ਠੀਕ ਹੈ,
ਮੈਂ ਮੇਰੀ ਗੱਲ ਹੁਣ ਹੁਣੀ ਜੇਈ ਸਾਹਿਬ ਨਾਲ ਗੱਲ ਕਰਕੇ ਹਟਿਆ, ਉਹ ਕਹਿੰਦੇ ਇੱਕ ਜੇਈ ਸਾਹਿਬ ਦਾ ਕਹਿੰਦਾ ਮੈਂ ਉਰੇ ਦਫ਼ਤਰ ਆ ਰਿਹਾਗਾ, ਠੀਕ ਹੈ ਨਾ, ਤੇ ਉਹ ਕਹਿੰਦੇ ਮੈਨੂੰ ਕਿਸੇ ਮਤਲਬ ਦੱਸੋ ਸਾਨੂੰ ਵੀ ਅਸੀਂ ਆਪਣੀ ਜਾਨ ਤੋਂ ਛਡਾਈਏ ਇੱਥੇ ਤੋਂ। ਕਹਿੰਦੇ ਵੀ ਹਾਂ, ਸਾਡਾ ਘੰਟਾ ਲੱਗ ਜੂ।
ਘੰਟਾ ਲੱਗ
ਆ ਜਾਏਗੀ।
ਘੰਟੇ ਲਾਈਟ ਆ ਜਾਏਗੀ।
ਤੇ ਫਿਰ ਵੀ ਚਾਰ ਘੰਟੇ, ਚਾਰ ਸੈਟਾਂ ਮਾ ਘੰਟਾ ਹੱਦ ਯਾਰ। ਜਿਹੜੇ ਬਹੱਤਰ ਘੰਟੇ ਮਾ ਉਹ ਨਹੀਂ ਆਈ ਯਾਰ, ਚਾਰ ਘੰਟੇ ਯਾਰ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਕੇ ਤੇ ਕਿੰਨੇ ਬੰਦੇ ਮੌਜੂਦ ਨੇ ਜਿਹੜੇ ਆਪਣੀ ਲਾਈਟਾਂ ਤੋਂ ਪਰੇਸ਼ਾਨ ਨੇ ਕਿ ਕੋਈ ਵੀ ਲਾਈਟ ਨਹੀਂ ਹੈ ਇੱਥੇ।
ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਬਿਜਲੀ ਬੋਰਡ ਦੇ ਉੱਤੇ ਬਾਹਰ ਲਗਾਇਆ ਗਿਆ ਕਿ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਇੱਕ ਘੰਟੇ ਇਹਨਾਂ ਨੇ ਟਾਈਮ ਦਿੱਤਾ। ਤੁਸੀਂ ਦੇਖ ਰਹੇ ਸੀਗੇ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ।